ਬੀਤੇ ਦਿਨੀ ਥਾਣਾ ਮਿਹਰਬਾਨ ਅਧੀਨ ਆਉਂਦੇ ਇਲਾਕੇ ਮੁਹੱਲਾ ਹਰਕ੍ਰਿਸ਼ਨ ਵਿਹਾਰ ਦੇ ਵਿੱਚ ਗੰਦੇ ਪਾਣੀ ਦੀ ਨਿਕਾਸੀ ਨੂੰ ਲੈ ਕੇ ਝਗੜਾ ਹੋ ਗਿਆ, ਜਿਸ ਦੌਰਾਨ ਦਸ ਦੇ ਕਰੀਬ ਲੋਕਾਂ ਵੱਲੋਂ ਇੱਕ ਵਿਅਕਤੀ ਦੀ ਬੁਰੀ ਤਰ੍ਹਾਂ ਦੇ ਨਾਲ ਕੁੱਟਮਾਰ ਕਰ ਉਸ ਨੂੰ ਜ਼ਖਮੀ ਕਰ ਦਿੱਤਾ ਗਿਆ, ਜਿਸ ਨੂੰ ਕਿ ਇਲਾਜ ਦੇ ਲਈ ਹਸਪਤਾਲ ਲਿਜਾਇਆ ਗਿਆ, ਜਿੱਥੇ ਜ਼ਖਮਾਂ ਦੀ ਤਾਬ ਨਾ ਚੱਲਦਿਆਂ ਉਸ ਦੀ ਮੌਤ ਹੋ ਗਈ ਹੈ। ਤਾਂ ਮ੍ਰਿਤਕ ਆਪਣੇ ਪਿੱਛੇ ਪਤਨੀ ਸਮੇਤ ਤਿੰਨ ਬੱਚੇ ਛੱਡ ਗਿਆ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਜਿਹੜਾ ਮਿਹਨਤ ਮਜ਼ਦੂਰੀ ਕਰਦਾ ਸੀ ਤੇ ਪਰਿਵਾਰ ਦਾ ਕਮਾਉਣ ਵਾਲਾ ਇੱਕੋ ਜੀ ਸੀ। ਪੁਲਿਸ ਥਾਣਾ ਮਿਹਰਬਾਨ ਦੀ ਪੁਲਿਸ ਵੱਲੋਂ ਅ, ਜਿਹੜੇ ਬਿਆਨਾਂ ਦੇ ਆਧਾਰ ਤੇ ਨੌਂ ਲੋਕਾਂ ਦੇ ਖਿਲਾਫ ਕਤਲ ਦਾ ਕੇਸ ਦਰਜ ਕਰ ਲਿਆ ਗਿਆ ਤੇ ਇੱਕ ਦੋਸ਼ੀ ਮਹਿਲਾ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਉਧਰ ਹੀ ਫਰਾਰ ਹੋਏ ਲੋਕਾਂ ਦੀ ਭਾਲ ਕੀਤੀ ਜਾ ਰਹੀ ਹੈ। ਤਾਂ ਇਸ ਬਾਬਤ ਇੰਸਪੈਕਟਰ ਹਰਜਿੰਦਰ ਸਿੰਘ ਮੁਤਾਬਕ ਮਾਮਲੇ ਦੇ ਵਿੱਚ ਨਾਮਜ਼ਦ ਲੋਕਾਂ ਨੂੰ ਬਹੁਤ ਹੀ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ।
ਬੇਟਾ, ਕੀ ਨਾਂ ਹੈ? ਕਿਹੜੀ ਕਲੋਨੀ ਪੈਂਦੀ ਹੈ?
ਹਰਕ੍ਰਿਸ਼ਨ ਵਿਹਾਰ ਮਿਹਰਬਾਨ, ਪਿੰਡ ਮਿਹਰਬਾਨ।
ਮਿਹਰਬਾਨ ਪਿੰਡ ਪੈਂਦਾ।
ਹਾਂਜੀ।
ਤੇ ਕੀ ਹੋਇਆ? ਜਿਹੜੀ ਡੈਥ ਹੋਈ, ਕੌਣ ਹੈ ਉਹ?
ਇਹ ਮੇਰੇ ਮੇਰੇ ਪਾਪਾ ਜੀ ਆ ਜੀ, ਸੁਖਵਿੰਦਰ ਸਿੰਘ।
ਤੁਹਾਡੇ ਪਾਪਾ ਹੈ? ਇਹ ਕਿੱਦਾਂ ਡੈਥ ਹੋਈ ਹੈ ਇਹਨਾਂ ਦੀ?
ਹਾਂਜੀ। ਇਹ ਡੈਥ ਇੱਦਾਂ ਹੋਈ ਆ ਕਿ ਪਾਣੀ ਦੇ ਮਾਮਲੇ ਤੋਂ ਹੋਈ ਆ ਜੀ, ਸੀਵਰੇਜ ਤੋਂ, ਕਿਉਂਕਿ ਮੇਰੇ ਪਾਪਾ ਜੀ ਨਾ ਮਤਲਬ ਕਿ ਪਾਣੀ ਦੇ ਅੰਤ ਉਹ ਕਰ ਰਹੇ ਸੀਗੇ, ਸਹੀ ਕਰ ਰਹੇ ਸੀਗੇ ਕਿ ਪੈਪ ਪੂਪ ਪਾ ਕੇ ਸਹੀ ਕੀਤਾ ਜਾਵੇ, ਕਿਉਂਕਿ ਗੰਦਾ ਪਾਣੀ ਜਿਹੜਾ ਸੀਗਾ ਨਾ ਸਾਰਾ ਸਾਡੇ ਅੰਦਰ ਜਾ ਰਿਹਾ ਸੀਗਾ, ਜਿਸ ਨੂੰ ਬਾਹਰ ਕੱਢਣਾ ਬਹੁਤ ਜ਼ਰੂਰੀ ਸੀਗਾ। ਠੀਕ ਆ ਜੀ। ਇਹਨਾਂ ਨੇ ਜੀ ਪਾਣੀ ਜਾਣ ਤੋਂ ਜੀ ਇਹਨਾਂ ਨੇ ਜੀ ਮਨਾ ਕਰ ਦਿੱਤਾ। ਮੇਰੇ ਪਾਪਾ ਸਿਰਫ ਗੱਲ ਕਰਦੇ ਪਏ ਸੀ, ਇਹਨਾਂ ਨੇ ਗੱਲ ਕਰਨ ਦਾ ਮੌਕਾ ਨਹੀਂ ਦਿੱਤਾ ਹੈਗਾ ਜੀ। ਅਮਰਜੀਤ ਕੌਰ ਆਂਟੀ ਆਈ ਆ ਜੀ, ਉਹਨਾਂ ਨੇ ਜੀ ਆ ਕੇ ਮੇਰੇ ਪਾਪਾ ਦੇ ਜੀ ਥੱਪੜ ਮਾਰ ਦਿੱਤਾ ਸਿੱਧਾ, ਉਹਨਾਂ ਨੂੰ ਬੋਲਣ ਦਾ ਕੋਈ ਮੌਕਾ ਨਹੀਂ ਦਿੱਤਾ ਗਿਆ ਜੀ। ਉਸ ਤੋਂ ਬਾਅਦ ਜੀ ਇਹਨਾਂ ਨੇ ਜੀ ਆ ਕੇ ਮੇਰੇ ਪਾਪਾ ਦੇ ਸਿੱਧਾ ਥ- ਚਪੇੜ ਮਾਰ ਕੇ ਥੱਲੇ ਸਿੱਟ ਦਿੱਤਾ ਵਾ। ਥੱਲੇ ਸਿੱਟ ਕੇ ਬਾਅਦ ਵਿੱਚ ਉੱਪਰ ਆ ਗਈ ਆ, ਉਧਰੋਂ ਦੀ ਕਹਿ ਦਿੱਤਾ, ਤੁਸੀਂ ਦੇਖਦੇ ਕੀ ਪਏ ਹੋ, ਆਓ ਸਾਰੇ ਜਾਣੇ, ਇਹਨੂੰ ਅੱਜ ਸਬਕ ਸਿਖਾਉਣਾ ਹੀ ਸਿਖਾਉਣਾ ਵਾ। ਤੇ ਉਸ ਤੋਂ ਬਾਅਦ ਇਹਨਾਂ ਨੇ ਜੀ ਮੇਰੇ ਪਾਪਾ ਨੂੰ ਕਹਿੰਦੇ ਜੀ ਇਹਨੂੰ ਮਾਰ ਕੇ ਛੱਡਣਾ ਅੱਜ।
ਹੂੰ।
ਤੇ ਉਸ ਦਸ ਬੰਦੇ ਸੀ ਜੀ, ਪੂਰੇ ਟੋਟਲ ਦਸ ਬੰਦੇ।
ਕਿੰਨੇ ਬੰਦੇ ਸੀ ਜਿਨ੍ਹਾਂ ਨੇ ਮਾਰਿਆ? ਕੌਣ ਬੰਦੇ ਸੀ ਉਹ? ਕੌਣ ਕੌਣ ਹੈ? ਗਵਾਂਢੀ ਹੈ ਤੁਹਾਡੇ?
ਹਾਂਜੀ, ਗੁਆਂਢੀ ਹੈ ਜੀ।
ਤੇ ਤੁਹਾਡੀ ਫੈਮਿਲੀ ਚ ਕੌਣ ਕੌਣ ਹੈ ਬੇਟਾ?
ਪਾਪਾ ਹੋ ਗਈ ਆ, ਠੀਕ ਹੈ ਜੀ, ਮੰਮੀ ਆ, ਤਿੰਨ ਭੈਣ ਭਰਾ ਆ ਜੀ, ਮੇਰੇ ਸਿਸਟਰ ਮਤਲਬ ਜੋ ਬੱਚੇ ਆ, ਠੀਕ ਹੈ ਜੀ।
ਹਾਂਜੀ।
ਉਸ ਤੋਂ ਬਾਅਦ ਜੀ ਬਾਕੀ ਮੇਰਾ ਛੋਟਾ ਬ੍ਰਦਰ ਆ ਪੰਦਰਾਂ ਸਾਲ ਦਾ ਜੋ।
ਇਹ ਵਾਰਦਾਤ ਜਿਹੜੀ ਹੋਈ ਹੈ, ਇਹ ਕਦ- ਮਤਲਬ ਅੱਜ ਕਿੰਨੇ ਤੀਜਾ ਅਹ ਹੁਣ ਤੇ ਗ੍ਰਿਫਤਾਰੀ ਦਰਜ ਕਰ?
ਇਹ ਦਸ ਵਜੇ ਦੇ ਕਰੀਬ। ਹਾਂਜੀ, ਇਹ ਦੋ ਹੈ ਜੀ। ਹਾਂਜੀ ਜੀ, ਆਪਣੀ ਬਣਦੀ ਉਹਨਾਂ, ਪਰ ਇੱਕ ਹੀ ਬੰਦਾ ਅਰੈਸਟ ਕੀਤਾ ਹੋਇਆ ਜੀ ਉਹਨਾਂ ਜੀ, ਅਮਰਜੀਤ ਕੌਰ ਕੀਤਾ ਹੋਇਆ ਬਸ, ਬਾਕੀ ਅਜੇ ਬੰਦੇ ਫਰਾਰ ਹੋਏ ਜਾਵੇ।
ਬੰਦੇ ਹਲੇ ਫਰਾਰ ਹੈ। ਕੀ ਮੰਗ ਕਰਦੇ ਬੇਟਾ? ਹਾਲੇ ਇੱਕ ਬੰਦੇ ਦੀ ਹੋਈ ਹੈ ਦਾ ਧੱਕਾ ਹੋਇਆ।
ਜੀ ਮੇਰੇ ਕਾਇਆ ਗਰੀਬਾਂ ਦੇ ਨਾਲ ਗਰੀਬ ਮਾਰ ਹੋਈ ਆ। ਉਹਨਾਂ ਨੇ ਮੰਮੀ ਨੇ ਮਾਰਿਆ ਮੇਰੇ ਪਾਪਾ ਨੂੰ, ਲੱਤਾਂ ਮਾਰ ਮਾਰ ਕੇ ਮਾਰਿਆ, ਮੇਰੇ ਪਾਪਾ ਦੇ ਸਿਰ 'ਚ ਇੱਟਾਂ ਮਾਰ ਮਾਰ ਕੇ ਮਾਰਿਆ ਜੀ ਉਹਨਾਂ ਨੇ।
ਕਿੱਦਾਂ ਦੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਮੇਰੇ ਪਾਪਾ ਨੂੰ ਇਨਸਾਫ ਮਿਲਣਾ ਚਾਹੀਦਾ ਪੂਰਾ ਹੀ ਪੂਰਾ, ਮੇਰੇ ਪਾਪਾ ਦੀ ਆਤਮਾ ਨੂੰ ਸ਼ਾਂਤੀ ਜਿਹੜੀ ਮਿਲ ਜਾਵੇ।
ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ ਉਹਨਾਂ ਨੂੰ, ਪੂਰੀ ਤੋਂ ਪੂਰੀ ਸਾਰਿਆਂ ਦੇ ਨਾਲ ਸਜ਼ਾ ਹੋਣੀ ਚਾਹੀਦੀ ਆ।
ਜੀ, ਕੀ ਨਾਮ ਆਪਣਾ?
ਮੇਰਾ ਗੁਰਚਰਨ ਹੈ ਜੀ।
ਕਿਹੜੀ ਕਲੋਨੀ ਪੈਂਦੀ ਹੈ?
ਕਨੌਲੀ ਕਿਸ਼ਨ ਵਿਹਾਰ ਪੈਂਦੀ ਹੈ ਜੀ।
ਤੇ ਕਿਹੜੇ ਰੋਡ ਤੇ ਪੈਂਦੀ?
ਪਿੰਡ ਮਿਹਰਬਾਨ, ਰਾਹੋਂ ਰੋਡ, ਰਾਹੋਂ ਰੋਡ ਜੀ।
ਇਹ ਜਿਹੜੀ ਇਹ ਕਿ ਇਹ ਕੀ ਵਾਰਦਾਤ ਹੋਈ ਹੈ ਜੀ ਪੂਰੀ?
ਮੈਂ ਇਹਨੂੰ ਜਦੋਂ ਇਹ ਗਏ ਕਰਨ ਦੇ ਸੀ ਨਾ, ਤੇ ਮੈਂ ਨਾ ਘਰੋਂ ਆਣ ਕੇ ਵੇਖਿਆ ਤੇ ਦਸ ਬਾਰਾਂ ਬੰਦੇ ਉਹਦੇ ਮਗਰ ਪਏ, ਮੇਰੇ ਕੋਲ ਜਰਿਆ ਨਹੀਂ ਗਿਆ ਤੇ ਮੈਂ ਵੀ ਆਣ ਕੇ ਨਾ ਮੈਨੂੰ ਵੀ ਮਾਰਨ ਪੈ ਗਏ ਸਾਰੇ।
ਜਿਹੜੇ ਸੁਖਵਿੰਦਰ ਸਿੰਘ ਜਿਹੜੇ?
ਮੈਂ ਵੀ ਆਪਦੀ ਜਾਨ ਮਸਾਂ ਬਚਾਈ ਆ, ਬਚਾ ਕੇ ਮੈਂ ਭੱਜਾ ਇੱਦਾਂ ਮੈਂ, ਪਰ ਮੈਂ ਛੱਡ ਦਿੱਤਾ, ਮੇਰੇ ਦੁਆਲੇ ਹੋ ਗਏ ਉਹ।
ਠੀਕ ਹੈ। ਕਿੰਨੇ ਕੁ ਬੰਦੇ ਸੀ? ਪਹਿਚਾਣਦੇ ਉਹਨੂੰ ਕੌਣ ਕੌਣ ਸੀਗੇ?
ਹਾਂ ਹਾਂਜੀ, ਜਾਣਦੇ ਆ ਜੀ, ਹਰਪਸਾਨ ਦੇ ਸਾਰੇ।
ਕੀ ਕੀ ਨਾਂ ਸੀ ਉਹਨਾਂ ਦੇ?
ਨਾ ਉਹਦੇ ਇੱਕ ਦੇ ਬਿੰਦਰ ਆ ਤੇ ਇੱਕ ਇੱਥੇ ਬਿੰਦਰੀ ਆ, ਉਹ ਇਹਦੇ ਘਰ ਵਾਲਾ ਇੱਕ, ਇੱਕ ਹੈਗਾ ਦੀ ਜਗਦੀਸ਼ ਹੈਗਾ ਆ।
ਕਿੰਨੇ ਕੁ ਬੰਦੇ ਟੋਟਲ?
ਹਾਂਜੀ, ਦਸ ਬੰਦੇ ਆ, ਦਸ ਬੰਦੇ ਹੈਗੇ ਆ ਤੇ ਜਿੰਨਾ ਲੱਡੂ ਦੇ ਪਾ ਕੇ ਜ਼ਿਆਦੀਆਂ ਹੀ
ਕਿੰਨੇ ਕੁ ਬੰਦੇ ਆ?
ਦੋ ਲੇਡੀਜ਼ਾਂ ਆ ਜੀ,
ਹੈਗੀਆਂ ਸੀ ਜੀ। ਹਾਂਜੀ, ਆਹ
ਇਹ ਵਜ੍ਹਾ ਕੀ ਹੈ, ਮੇਨ ਵਜ੍ਹਾ ਕੀ ਰਹੀ ਉਹਨਾਂ ਨੂੰ ਜਿੱਦਾਂ ਕਿ ਉਹਨਾਂ ਨੇ ਥ੍ਰੈਟ ਕੀਤਾ, ਮਾਰਿਆ ਉਹਨਾਂ ਨੂੰ?
ਅੱਠ ਬੰਦੇ ਆ।
ਮਾਰਿਆ ਪਾਣੀ ਤੋਂ ਮਾੜਾ ਜਿਹਾ ਪਾਣੀ ਆ ਗਿਆ ਉਹਦੇ ਉਹਨਾਂ ਦੇ ਘਰ ਵੱਲ, ਉਹ ਬ- ਘਰ ਤੇ ਦੂਜੇ ਸਾਰੇ ਇਹ ਤਿੰਨ ਘਰ ਇਹ ਵੀ ਆਣ ਕੇ ਨੂੰ ਤੇ ਬੜੇ ਜਦੋਂ ਮੈਂ ਆਇਆ ਨਾ ਉੱਡ ਮਾਰਨ ਦੇ ਕੋਈ ਲੱਤਾਂ ਬੈਦਾ ਕੋਕਾ ਤੇ ਮੈਂ ਆਣ ਕੇ ਛਡਾਇਆ ਤੇ ਮਿਲ ਗਏ ਆ ਉਹ ਉਹ ਮੈਨੂੰ ਛੱਡ ਕੇ ਮੇਰੇ ਦੁਆਲੇ ਹੋ ਗਏ ਸੀ।
ਮਤਲਬ ਇਕੱਲੇ ਨੂੰ ਕਿ
ਸੀਗਾ ਕਿ ਉਹਨਾਂ ਨੂੰ ਲੱਤਾਂ ਮਾਰਦੇ ਹੋਏ। ਫਿਰ ਜਦੋਂ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਆਹ ਕੀ ਕਰ ਰਹੇ ਹੋ, ਕਹਿੰਦੇ ਜੀ ਸਾਡੇ ਕਰਦੇ ਸੀਗਾ ਤੁਹਾਨੂੰ ਗਾਲਾਂ ਹੋਇਆ ਤੁਹਾਡਾ ਨਾਮ।
ਤੁਸੀਂ ਗਵਾਂਢੀ ਹੋ ਜੀ?
ਨਹੀਂ, ਮੈਂ ਇਹਨਾਂ ਦੀ ਭਰਜਾਈ ਹਾਂ। ਮੈਂ ਖੁਦ ਬਾਹਰੋਂ ਅੰਦਰ ਜਦੋਂ ਮੈਂ ਬਾਹਰ ਨੂੰ ਆਈ ਨਾ, ਮੇਰੀ ਅੱਖਾਂ ਦੇ ਸਾਹਮਣੇ ਮਾਰ ਰਿਹਾ ਸੀ ਲੱਤਾਂ।
ਤੁਸੀਂ ਭਰਜਾਈ ਹੋ। ਨੌ ਅੱਜ ਤੁਹਾਡੀ ਜਦੋਂ ਉਹਨਾਂ ਨੂੰ ਮਾਰਦੇ ਪਏ ਸੀ, ਕਿੰਨੇ ਕੁ ਬੰਦੇ ਸੀ ਉਹ ਟੋਟਲ?
ਬੰਦੇ ਘੱਟੋ ਘੱਟ ਦਸ ਕੁ ਬੰਦੇ ਸੀਗੇ ਇਹ।
ਜੇ ਲੇਡੀਜ਼ ਦੀ ਗੱਲ ਹੈ, ਲੇਡੀਜ਼ ਵੀ ਨਾਲ ਸ਼ਾਮਲ ਤੇ ਉਹਨਾਂ ਨੇ ਇਹਨੂੰ ਹਥਿਆਰ ਦੀ ਗੱਲ ਕਰੀਏ, ਉਹਨਾਂ ਦੇ ਹੱਥਾਂ 'ਚ ਵੀ ਆ ਕੇ ਕਿ-
ਦੋ ਲੇਡੀਜ਼। ਪਹਿਲਾਂ ਲੇਡੀਜ਼ ਨੇ ਕੀਤੀ ਜਿਹੜੀ ਵੀ ਕੀਤੀ। ਹਾਂਜੀ, ਬਾਅਦ ਚੋਂ ਕੱਢ ਕੱਢ ਕੇ ਤੇ ਇਹ ਕੇ ਮਾਰੀ ਮਾਰੀ ਆ ਜੀ।
ਪਹਿਲਾਂ ਇੱਟ ਦੇ ਨਾਲ ਮਾਰਿਆ?
ਹਾਂਜੀ, ਲੈ ਕੇ ਆਏ ਸੀਗੇ ਉਹ ਲੱਕੜ ਲੈ ਤੇ ਉਸ ਉਹਨਾਂ ਨੂੰ ਬੜੀ ਮੋੜਿਆ ਉਹਨਾਂ ਨੂੰ ਅਸੀਂ ਸੀਗਾ ਕਿ ਉਹ ਬੰਦਾ ਜਿਹਨੂੰ ਉਹਨਾਂ ਨੂੰ ਸਾਰਿਆਂ ਨੇ ਮੈਂ ਜਾਊਂਗਾ ਉਹਨਾਂ ਨੂੰ ਮੈਂ ਇੱਦਾਂ ਤੇ ਬੜੀ ਮੁਸ਼ਕਲ ਨਾਲ ਉਸ ਉਹਨਾਂ।
ਇਹਦਾ ਕਾਰਨ ਕੀ ਰਿਹਾ ਜੀ?
ਕਾਰਨ ਆ ਪਾਣੀ ਪਿੱਛੇ ਹੀ ਹੋਈ ਹੈ ਜੀ ਇਹਨਾਂ ਦੀ ਮਾੜੀ ਮੋਟੀ। ਇੱਥੇ ਜਦ ਅਸੀਂ ਆ- ਆਏ ਆ, ਮੈਂ ਇੱਧਰ ਖੜੇ ਸੀ, ਇੱਥੇ ਮੇਰਾ ਘਰ ਪਿੱਛੇ ਆ, ਇਹ ਕੁੱਟਮਾਰ ਕਰ ਰਹੇ ਸੀ।
ਮਤਲਬ ਘਰ ਦਾ ਪਾਣੀ ਉਹ ਸੀਵਰੇਜ ਵਗੈਰਾ ਪਾ ਰਹੇ ਸੀ?
ਹਾਂ, ਸੀਵਰੇਜ ਦੇ ਪਿੱਛੇ ਪਾਣੀ, ਉਹ ਟੋਆ ਕੱਢ ਕੇ ਆਪਣਾ ਪਾਈਪ ਪਾ ਲਿਆ।
ਪਰ ਉਹ ਤਾਂ ਆਪਣੇ ਘਰ ਦਾ ਪਾ ਰਹੇ ਸੀ।
ਹਾਂ, ਬਸ ਉਹਦੇ ਪਿੱਛੇ ਘਰ ਜਾ ਕੇ ਇਹਨਾਂ ਨੇ ਢਾਹ ਲਿਆ ਬਸ।
ਮਤਲਬ ਗਵਾਂਢੀਆਂ ਨੇ ਆ ਕੇ ਉੱਥੇ ਜਾ ਕੇ ਢਾਹ ਲਿਆ।
ਹਾਂ, ਗੁਆਂਢੀਆਂ ਨੇ, ਹਾਂ, ਘਰੇ ਜਾ ਕੇ ਢਾਇਆ ਜੀ ਉੱਥੇ ਹੀ, ਬਸ ਕੁੱਟ ਕੁੱਟ ਕੇ ਮਾਰਤਾ।
ਇਹ ਜਿਹੜਾ ਮਰਡਰ ਹੋਇਆ, ਇਹਦਾ ਐਫ I R number ਚੁਹੱਤਰ ਅੰਡਰ ਸੈਕਸ਼ਨ ਤਿੰਨ ਸੌ ਦੋ, ਇੱਕ ਸੌ ਵੀਹ ਬੀ, ਪੰਜ ਸੌ ਛੇ ਆਈ ਪੀ ਸੀ ਮੁਕੱਦਮਾ ਦਰਜ ਕਰ ਲਿਆ ਗਿਆ। ਇਹ ਨੌ ਬੰਦਿਆਂ ਦੇ ਅਗੇਂਸਟ ਮਾਮਲਾ ਦਰਜ ਹੋਇਆ ਹੈ। ਪਾਣੀ ਦੇ ਸੀਵ- ਸੀਵਰੇਜ ਦੇ ਪਾਣੀ ਨੂੰ ਲੈ ਕੇ ਲੜਾਈ ਝਗੜਾ ਹੋਇਆ ਹੈ। ਇਹਦੇ 'ਚ ਇੱਕ ਲੇਡੀ ਗ੍ਰਿਫਤਾਰ ਕਰ ਲਈ ਹੈ, ਬਾਕੀਆਂ ਦੀ ਗ੍ਰਿਫਤਾਰੀ ਨੂੰ ਐਫ ਕਰ ਰਹੇ।